ਕਿ ਜਿਹੜੀਆਂ ਸਰਪੰਚੀ ਤੇ ਪੰਚੀ ਦੀਆਂ ਚੋਣਾਂ ਹੋ ਰਹੀਆਂ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਉਹਨਾਂ ਦੀ ਅਗਵਾਈ ਥੱਲੇ ਹੋ ਰਹੀਆਂ ਤੇ ਆਪਣੇ ਖੇਮ ਕਰਨ ਹਲਕੇ ਦੇ ਵਿੱਚ ਵੀ ਇਲੈਕਸ਼ਨ ਹੋਣ ਜਾ ਰਹੀ ਹੈ ਪਰ ਅੱਜ ਮੈਨੂੰ ਬੜਾ ਹੀ ਅਫਸੋਸ ਹੋਇਆ ਜਦੋਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਮੇਰੇ ਹਲਕੇ ਵਿੱਚ ਆਏ ਉੱਥੇ ਉਹ ਰੋਸ ਤਰਨਾ ਉਹਨੇ ਦਿੱਤਾ ਤੇ ਮੇਰੇ ਤੇ ਬਹੁਤ ਸਾਰੇ ਦੋਸ਼ ਵੀ ਲਾ ਕੇ ਗਏ ਔਰ ਮੈਨੂੰ ਧਮਕੀਆਂ ਵੀ ਦੇ ਕੇ ਗਏ ਕਿ ਸਮਾਂ ਆਉਣ ਤੇ ਤੁਹਾਨੂੰ ਵੇਖ ਲਾਂਗੇ ਬੜਿੰਗ ਸਾਹਿਬ ਪਹਿਲੀ ਗੱਲ ਤਾਂ ਮੇਰੀ ਇਹ ਫਿਤਰਤ ਨਹੀਂ ਮੈਂ ਵੇਖਣ ਮੁਖਾਉਣ ਵਾਲੀ ਰਾਜਨੀਤੀ ਅੱਜ ਤੱਕ ਨਾ ਮੈਂ ਕੀਤੀ ਹੈ ਤੇ ਨਾ ਹੀ ਮੈਂ ਕਰਨੀ ਹੈ ਤੁਸੀਂ ਖੇਮ ਕਰਨ ਨਾਲ ਕਿਚ ਆਏ ਹੋ ਮੈਂ ਤੁਹਾਨੂੰ ਖੇਮ ਕਰਨ ਨਾਲ ਕਿਚ ਆਉਣ ਤੇ ਜੀ ਆਇਆਂ ਆਖਦਾ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਹੜਾ ਡੈਮੋਕਰੈਟਿਕ ਜਿਹੜਾ ਇੱਕ ਹੱਕ ਹੁੰਦਾ ਰੋਸ ਕਰਨਾ ਰੋਸ ਧਰਨਾ ਦੇਣਾ ਤੁਹਾਡਾ ਹੱਕ ਆ ਤੁਸੀਂ ਆਪਣੇ ਹੱਕ ਲਈ ਇੱਥੇ ਆਏ ਹੋ ਪਰ ਵਿਰਿੰਗ ਸਾਹਿਬ ਜਿਹੜੇ ਤੁਹਾਡੇ ਇਥੋਂ ਦੇ ਹਲਕਾ ਅੰਚਾਰ ਸਾਹਿਬ ਆ ਭੁੱਲਰ ਸਾਹਿਬ ਉਹਨਾਂ ਤੋਂ ਵੀ ਥੋੜੀ ਜੀ ਜਾਣਕਾਰੀ ਲੈ ਲੈਣੀ ਸੀ ਕਿ ਕੀ ਭੁੱਲਰ ਸਾਹਿਬ ਜਾਂ ਉਹਨਾਂ ਦੇ ਬੰਦੇ ਇਲੈਕਸ਼ਨਾਂ ਲੜਨੀਆਂ ਚਾਹੁੰਦੇ ਆ ਕੀ 1 ਤਰੀਕ ਤੋਂ ਨਾਮਜ਼ਦਗੀਆਂ ਸ਼ੁਰੂ ਹੋਈਆਂ ਤੁਸੀਂ ਡਿਟੇਲ ਲੈ ਲਓ ਸਾਰੇ ਖੇਮ ਕਰਨ ਵਾਲੇ ਖੇਚ 1 ਤਰੀਕ ਤੋਂ ਇੱਕ ਵੀ ਨਾਮਜ਼ਦਗੀ ਜਿਹੜੀ ਹੈ ਕਾਂਗਰਸ ਨੇ ਭਰੀ ਹੈ ਅੱਜ ਜਦੋਂ ਲਾਸਟ ਦਿਨ ਹੈ ਨਾਮਜ਼ਦਗੀ ਭਰ ਨਹੀਂ ਆਏ ਗੁੰਡਾਗਰਦੀ ਕਰਨ ਆਏ ਆ ਉਹ ਖਲੜ ਪਾਉਣ ਆਏ ਆ ਪਿੰਡਾਂ ਨੂੰ ਦੋ ਫਾੜ ਕਰ ਲਈ ਆਏ ਆ ਸਾਰਾ ਇਲਾਕਾ ਜਾਣਦਾ ਮੈਂ ਜਿਸ ਦਿਨ ਤੋਂ ਸਰਪੰਚੀ ਸ਼ੁਰੂ ਹੋਈ ਹੈ ਆਪਣੇ ਦਫ਼ਤਰ ਵਿੱਚ ਬੈਠ ਕੇ ਮੈਂ ਲੋਕਾਂ ਦੇ ਹੱਥ ਜੋੜੇ ਭਾਈ ਆਪਣੇ ਪਿੰਡਾਂ ਦੀਆਂ ਜਾਂ ਤਾਂ ਸਰਬਸੰਮਤੀਆਂ ਕਰ ਲੋ ਜਾਂ ਤੁਹਾਨੂੰ ਇਲੈਕਸ਼ਨਾਂ ਲੜਨੀਆਂ ਪੈਣੀਆਂ ਤੇ ਮੈਂ ਇਹ ਵੀ ਕਿਹਾ ਕਈ ਬੰਦੇ ਮੈਨੂੰ ਇਹ ਪੁੱਛਦੇ ਰਹੇ ਕਿ ਭਾਜੀ ਸੰਮਤੀ ਚ ਕਾਲੀ ਕਾਂਗਰਸੀ ਮੈਂਬਰ ਵੀ ਆਉਂਦੇ ਆ ਮੈਂ ਕਹਾ ਯਾਰ ਮੈਨੂੰ ਜਿਹੜੀ ਸਰਬਸੰਮਤੀ ਹੋ ਗਈ ਕੋਈ ਕਾਲੀ ਮੈਂਬਰ ਬਣ ਜੇ ਤੁਸੀਂ ਭਾਵੇਂ ਕਾਲੀ ਨੂੰ ਸਰਪੰਚ ਬਣਾ ਦੋ ਕਾਂਗਰਸੀ ਨੂੰ ਬਣਾ ਦੋ ਜੇ ਸਰਬਸੰਮਤੀ ਹੋ ਗਈ ਮੈਨੂੰ ਕੀ ਇਤਰਾਜ਼ ਜਿੱਤੇ ਪਿੰਡ ਰਲ ਕੇ ਬੈਂਦਾ ਔਰ ਉਹਦੇ ਰਿਜ਼ਲਟ ਵੀ ਬਹੁਤ ਚੰਗੇ ਆਏ ਮੈਂ ਤੁਹਾਨੂੰ ਮਿਸਾਲ ਦਿਨਾ ਬੜਿੰਗ ਸਾਹਿਬ ਤੁਹਾਡੇ ਵਿਧਾਇਕ ਸਾਹਿਬ ਦਾ ਆਪਣਾ ਹੀ ਪਿੰਡ ਮਹਮੂਦਪੁਰਾ ਉਹਨਾਂ ਦੇ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ ਜਿਹੜਾ ਬੀਜੇਪੀ ਦਾ ਕੈਂਡੀਡੇਟ ਆ ਸਾਡੇ ਆਮ ਆਦਮੀ ਵਾਲਿਆਂ ਨੇ ਵੀ ਉਹਨੂੰ ਮਿਹਰ ਦੇ ਕੇ ਬੀਜੇਪੀ ਦਾ ਸਰਪੰਚ ਬਣਾਇਆ ਇਹਦੇ ਨਗਰ ਦੇ ਵਿੱਚ ਭੁੱਲਰ ਸਾਹਿਬ ਦੇ ਜੇ ਇਲੈਕਸ਼ਨ ਲੜਨੀ ਚਾਹੁੰਦੇ ਆ ਯਾਰ ਦੇ ਪਿੰਡ ਚੋਂ ਲੜਦੇ ਅਗਲੀ ਗੱਲ ਆਜੋ ਤੁਹਾਡਾ ਹੀ ਸਾਡਾ ਮੇਰਾ ਉਹ ਭਰਾ ਵੀ ਆ ਛੋਟਾ ਰਿਆ ਚਲੋ ਰਹਿ ਤਾਂ ਇਕੱਠੇ ਹੀ ਆ ਸਾਡਾ ਇੱਕ ਹੀ ਆ ਸੀ ਠੀਕ ਆ ਰਾਜਨੀਤਿਕ ਤੌਰ ਤੇ ਵਖਰੇਵੇਂ ਹੋ ਸਕਦੇ ਆ ਰਾਜਵੀਰ ਸਿੰਘ ਭੁੱਲਰ ਜਿਹੜਾ ਅੱਜ ਕੱਲ ਤਰਨਤਾਰਨ ਦੇ ਵਿੱਚ ਇਲੈਕਸ਼ਨ ਦੀ ਆਪਦੀ ਤਿਆਰੀ ਕਰ ਰਿਆ ਉਹਦਾ ਬਰਨਾਲਾ ਪਿੰਡ ਹੈ ਤੁਸੀਂ ਉਹਨੂੰ ਪੁੱਛੋ ਉਹਦੇ ਪਿੰਡ 'ਚ ਇਲੈਕਸ਼ਨ ਹੋ ਰਹੀ ਹੈ ਮੈਂ ਤਾਂ ਇਲੈਕਸ਼ਨ ਰੁਕੇ ਹੀ ਨਹੀਂ ਲੜਨੋਂ ਉਦੋਂ ਅੱਗੇ ਤੁਹਾਡਾ ਹੀ ਪਾਰਟੀ ਦਾ ਕਿਰਨਜੀਤ ਸਿੰਘ ਮਿੱਠਾ ਜਿਹੜਾ ਕਿਸਾਨ ਵਿੰਗ ਦਾ ਪ੍ਰਧਾਨ ਆ ਪੰਜਾਬ ਦਾ ਉਹ ਮਾੜੀ ਪੇਗਾ ਪਿੰਡ ਜਿਹੜਾ ਉਹਦੇ ਵਾਲੀ ਪੰਚਾਇਤ ਆ ਸ਼ਾਇਦ ਉਹਦਾ ਪਤਾ ਨਹੀਂ ਚਾਚੇ ਕੇ ਤਾਏ ਦਾ ਪੁੱਤਰ ਇਲੈਕਸ਼ਨ ਲੜਨੀ ਚਾਹੁੰਦਾ ਮੈਂ ਉਹਨਾਂ ਨੂੰ ਵੀ ਕਿਆ ਭਈਆ ਆਪਦੀ ਇਲੈਕਸ਼ਨ ਲੜੋਂ ਮੈਂ ਰੋਕਿਆ ਹੀ ਨਹੀਂ ਪਰ ਜੇ ਹੁਣ ਕੋਈ ਕਾਗਜ਼ ਭਰਨ ਨਾ ਆਵੇ ਉਲਟਾ ਗੰਦ ਪਾਉਣ ਲਈ ਆਵੇ ਤੇ ਮੈਂ ਕਦਾਚਿਤ ਕਿਸੇ ਨੂੰ ਹਲਕੇ ਦੇ ਵਿੱਚ ਗੁੰਡਾਗਰਦੀ ਕਰਨ ਨਹੀਂ ਦੇਵਾਂਗਾ ਵਿੜਿੰਗ ਸਾਹਿਬ ਜੇ ਤੁਹਾਨੂੰ ਪ੍ਰੂਫ ਚਾਹੀਦੇ ਆ ਮੇਰੇ ਬੰਦਿਆਂ ਨੂੰ ਤੁਹਾਡੇ ਭੁੱਲਰ ਸਾਹਿਬ ਦੇ ਬੰਦਿਆਂ ਨੇ ਗੈਂਗਸਟਰਾਂ ਵਾਲੀਆਂ ਧਮਕੀਆਂ ਦਵਾਈਆਂ ਫਰਾਨਗੀ ਦੀ ਗੱਲ ਹੈ ਗੈਂਗਸਟਰ ਜਿਹੜੇ ਕੋਈ ਕੈਨੇਡਾ ਵਿੱਚ ਬੈਠਾ ਕੋਈ ਪੰਜਾਬ ਦੀਆਂ ਜੇਲਾਂ ਵਿੱਚ ਬੈਠਾ ਮੇਰੇ ਕੋਲ ਸਾਰੇ ਪ੍ਰੂਫ ਹੈ ਕਿ ਧਮਕੀਆਂ ਦਿੰਦੇ ਰਹਾ ਬੈਜੋ ਇਹ ਤੁਹਾਡਾ ਬੁਰਾ ਹਸ਼ਰ ਕਰਾਂਗੇ ਵੜਿੰਗ ਸਾਹਿਬ ਮੈਂ ਨਾ ਅੱਜ ਤੱਕ ਇਹੋ ਜੀ ਗੰਦੀ ਰਾਜਨੀਤੀ ਕੀਤੀ ਹੈ ਔਰ ਨਾ ਮੈਂ ਕਰਦਾ ਪਰ ਜੇ ਮੇਰੇ ਕੋਈ ਬੰਦਿਆਂ ਨੂੰ ਦਬਾਊਗਾ ਫਿਰ ਵੜਿੰਗ ਸਾਹਿਬ ਕਦੀ ਮੈਂ ਪਿੱਛੇ ਹਟਣ ਵਾਲਾ ਨਹੀਂ ਕਿਉਂਕਿ ਮੈਂ ਡਰਨ ਵਾਲਾ ਨਹੀਂ ਵੜਿੰਗ ਸਾਹਿਬ ਜਦੋਂ ਮਰਜੀ ਤੁਹਾਡਾ ਰਾਜ ਭਾਗਾ ਜੇ ਤੁਹਾਨੂੰ ਖੁੱਲਾ ਕਿਉਂਕਿ ਤੁਸੀਂ ਧਮਕੀ ਦੇ ਕੇ ਗਏ ਹੋ ਜੋ ਤੁਹਾਡੇ ਤੋਂ ਹੋਊਗਾ ਤੁਸੀਂ ਮੇਰੇ ਤੇ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਹੋਊਗਾ ਪਰ ਮੈਨੂੰ ਅਫਸੋਸ ਹੈ ਮੈਂ ਤੁਹਾਨੂੰ ਇੱਕ ਚੰਗਾ ਲੀਡਰ ਮੰਨਦਾ ਸੀ ਕਿਉਂਕਿ ਤੁਸੀਂ ਮੇਰੇ ਨਾਲ ਵਿਧਾਨ ਕਮੇਟੀ ਜਦੋਂ ਪਿਛਲੀ ਵਾਰੀ ਚੇਅਰਮੈਨ ਸੀ ਮੈਂ ਆਪਾਂ ਇਕੱਠੇ ਕਮੇਟੀ ਵਿੱਚ ਵੀ ਕੰਮ ਕੀਤਾ ਪਰ ਤੁਸੀਂ ਆਪਣੇ ਬੰਦਿਆਂ ਦੇ ਆਖੇ ਲਾ ਕੇ ਇਹੋ ਜਿਹੀ ਸਟੇਟਮੈਂਟ ਦੇ ਕੇ ਗਏ ਹੋ ਪਹਿਲਾ ਗਰਾਊਂਡ ਤੇ ਵੇਖੋ ਹੋਰ ਵੀ ਪਿੰਡਾਂ ਦੀ ਤੁਹਾਨੂੰ ਮੈਂ ਮਿਸਾਲ ਦਿਨਾ ਬਲੇਰ ਪਿੰਡ ਹੈ ਉਥੇ ਭਾਜਪੀ ਦਾ ਲੀਡਰ ਪੰਜਾਬ ਲੈਵਲ ਦਾ ਲੀਡਰ ਜਿਹੜਾ ਇਲੈਕਸ਼ਨ ਲੜ ਰਿਹਾ ਹੈ ਤੇ ਉਥੇ ਇਲੈਕਸ਼ਨ ਹੋ ਰਹੀ ਹੈ ਮਣਿਆੜਾ ਪਿੰਡ ਹੈ ਉਥੇ ਕਾਲੀਦਾਲ ਦਾ ਉਮੀਦਵਾਰ ਇਲੈਕਸ਼ਨ ਲੜ ਰਿਹਾ ਹੈ ਇਲੈਕਸ਼ਨ ਹੋ ਰਹੀ ਹੈ ਮੈਂ ਤਾਂ ਕਿਸੇ ਨੂੰ ਇਲੈਕਸ਼ਨ ਲੜਨ ਲਈ ਰੋਕਿਆ ਹੀ ਨਹੀਂ ਆਹ ਜਿਹੜੇ 4-5 ਗੁੰਡੇ ਸੰਗਪਾਲ ਭੁੱਲਰ ਨੇ ਪਾਲਿਆ ਮੈਂ ਉਹਨਾਂ ਨੂੰ ਵੀ ਕਹਿ ਦੇਣਾ ਚਾਹਣਾ ਹੈ ਤਹਾਡੀ ਗੁੰਡਾਗਰਦੀ ਮੈਨੂੰ ਪਤਾ ਲੱਗ ਗਿਆ ਮੈਨੂੰ ਤੁਹਾਡਾ ਸਾਰਾ ਜਿਹੜੇ ਚਿਹਰੇ ਸੀ ਤੁਹਾਡੇ ਬੇਨਕਾਬ ਹੋ ਚੁੱਕੇ ਐ ਤੁਹਾਡੀ ਗੁੰਡਾਗਰਦੀ ਨੂੰ ਐਉਂ ਜੀ ਨੱਥ ਮਾਰੂੰਗਾ ਜ਼ਿੰਦਗੀ ਭਰ ਯਾਦ ਕਰੋਗੇ